ਪ੍ਰਭਾਤੀ ਮਹੱਲਾ ਚੌਥਾ ਵਿਭਾਸ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਸਕ ਰਸਕ ਗੁਣ ਗਾਵਹਿ ਗੁਰਮਤਿ।
ਪ੍ਰਭਾਤੀ ਤੇ ਵਿਭਾਸ ਦੋਵੇਂ ਰਾਗਣੀਆਂ ਮੇਲ ਕੇ ਉਚਾਰਨ ਕਰਦੇ ਨੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਮਹਾਰਾਜ ਸਾਹਿਬ ਫਰਮਾਉਂਦੇ ਹਨ।
ਰਸਕ ਰਸਕ ਗੁਣ ਗਾਵਹਿ ਗੁਰਮਤਿ।
ਚੌਥੇ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਪਵਿੱਤਰ ਸ਼ਬਦ ਉਚਾਰੇ ਹਨ। ਹਜ਼ੂਰ ਫਰਮਾਉਂਦੇ ਨੇ, ਹੇ ਗੁਰਸਿੱਖੋ,
ਰਸਕ ਰਸਕ ਗੁਣ ਗਾਵਹਿ ਗੁਰਮਤਿ।
ਰਸਕ ਰਸੀਆ ਹੋ ਕਰਕੇ, ਰਸਕ ਇੱਕ ਰਸ, ਰਸੀਕ ਇੱਕ ਰਸ, ਰਸੀਆ ਹੋ ਕੇ, ਰਸਕ ਤਦਾਕਾਰ ਹੋ ਕੇ, ਰਸਕ ਜੋ ਰਸ ਦੇ ਕਰਨ ਵਾਲੇ ਸਤਿਗੁਰੂ ਹੈ, ਪ੍ਰੇਮ ਦੇ ਪੈਦਾ ਕਰਨ ਵਾਲੇ ਦਾ ਰਸੀਆ ਹੋ ਕੇ ਹਰੀ ਦੇ ਗੁਣਾਂ ਨੂੰ ਇੱਕ ਰਸ ਗਾਉਣਾ ਕਰੇ ਗੁਰ ਗੁਰਮਤਿ ਦੁਆਰਾ।
ਲਿਵ ਉਨ ਮਨ ਲਿਵ ਉਨ ਮਨ ਨਾਮ ਲਗਾਨ।
ਜਿਨ੍ਹਾਂ ਦੀ ਬਿਰਤੀ ਨਾਮ 'ਚ ਲੱਗੀ ਹੈ, ਉਹਨਾਂ ਦੀ ਲਿਵ ਜਿਹੜੀ ਹੈ ਉਹ ਉਨਮਨ ਤੁਰੀਆ ਅਵਸਥਾ 'ਚ ਲੱਗ ਜਾਂਦੀ ਹੈ। ਉਹਨਾਂ ਦੀ ਮਨ ਉਲਟੀ ਉਲਟ ਕੇ ਬਿਰਤੀ ਤਿਸ ਪਰਮੇਸ਼ਰ ਦੇ ਨਾਮੀ ਵਿੱਚ ਹੀ ਲੱਗ ਜਾਂਦੀ ਹੈ।
ਅੰਮ੍ਰਿਤ ਰਸ ਪੀਆ ਗੁਰ ਸਬਦੀ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਜਿਹਨਾਂ ਅੰਮ੍ਰਿਤ ਨਾਮ ਰਸ ਨੂੰ ਪੀਤਾ ਹੈ,
ਹਮ ਨਾਮ ਵਿਟਹੁ ਕੁਰਬਾਨ।
ਅਸੀਂ ਤਾਂ ਭਾਈ ਅੰਮ੍ਰਿਤ ਨਾਮ ਦੇ ਉੱਪਰੋਂ ਉਸ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਹਮਰੇ ਜਗ ਜੀਵਨ ਹਰ ਪ੍ਰਾਨ।
ਸਾਡੇ ਤਾਂ ਜਗਤ ਦਾ ਜੀਵਨ ਰੂਪ ਜੋ ਬ੍ਰਹਮ ਚੇਤਨ ਹੈ, ਉਹ ਹਰੀ ਪ੍ਰਾਣਾਂ ਦਾ ਆਸਰਾ ਰੂਪ ਹੈ।
ਹਰ ਊਤਮ ਰਿਦ ਅੰਤਰ ਭਾਇਓ।
ਜਿਨ੍ਹਾਂ ਦੇ ਉੱਤਮ ਤੋਂ ਉੱਤਮ ਹਰੀ ਰਿਜ ਭਾਇਆ, ਉੱਤਮ ਪੁਰਖ ਹਨ, ਹਰੇਕ ਵਿੱਚੋਂ ਸ੍ਰੇਸ਼ਟ ਹਨ।
ਗੁਰ ਮੰਤ ਦਿਓ ਹਰ ਕਾਨ।
ਜਿਨ੍ਹਾਂ ਦੇ ਮੰਤਰ ਗੁਰੂ ਸਾਹਿਬ ਨੂੰ ਕੰਨ ਵਿੱਚ ਦਿੱਤਾ ਹੈ, ਸਰਧਾ ਤੇ ਭਰੋਸੇ ਰੂਪੀ ਕੰਨਾਂ ਵਿੱਚ ਜਿਨ੍ਹਾਂ ਦੇ ਮੰਤਰ ਗੁਰੂ ਸਾਹਿਬ ਜੀ ਨੇ ਦੇਣਾ ਕੀਤਾ ਹੈ, ਨਾਮ ਧਾਰੀਏ ਕੰਨਾਂ 'ਚ ਫੂਕ ਤਾਂ ਮਾਰਦੇ, ਗੁਰੂ ਸਾਹਿਬ ਨੇ ਕਿਹਾ ਮੰਤਰ ਦੀ ਹਰਕਾਨ ਕੰਨਾਂ 'ਚ ਹੀ ਭਾਈ ਸੁਣੀਦਾ ਪਰਮੇਸ਼ਰ ਦਾ ਨਾਮ, ਕੰਨ 'ਚ ਵੀ ਫੂਕ ਮਾਰਦੀ ਏ, ਜੇ ਨਾ ਦਿਲ 'ਚ ਵਸਾਊ ਫੇਰ ਕੀ ਲਾਭ ਹੋਵੇਗਾ। ਪੰਜਾਂ ਪਿਆਰਿਆਂ ਨੂੰ ਬਲਕਿ ਕਈ ਇਸੇ ਪ੍ਰਕਾਰ ਹੋਰ ਵੀ ਇੱਕ ਇਹਦੇ ਅੰਦਰ ਦ੍ਰਿੜ ਕਰਾਉਂਦੇ ਆ ਆਦਮੀ ਦੇ ਉੱਤੇ, ਉਸ ਤਰ੍ਹਾਂ ਜਾਪ ਦਾ ਜ਼ੋਰ ਦੇ ਨਾਲ ਸ਼ੁਰੂ ਕਰਦੇ ਵਾਹਿਗੁਰੂ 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 ਕਹੋ, ਜਦੋਂ ਸਾਹ ਜਿਹਾ ਟੁੱਟ ਜਾਂਦਾ ਉਦੋਂ ਕਹਿੰਦੇ ਇਹ 'ਤੇ ਅਸਰ ਹੋ ਗਿਆ। ਇਸ ਪ੍ਰਕਾਰ ਕਈ ਕਰਦੇ ਹੈਗੇ। ਸੋ ਕੰਨ ਤਾਂ ਸਰਧਾ ਤੇ ਵਿਸ਼ਵਾਸ ਹੈ ਸਾਧ ਸੰਗਤ ਜੀ, ਜਿਨ੍ਹਾਂ ਦੇ ਸਰਧਾ ਤੇ ਭਰੋਸੇ ਰੂਪੀ ਕੰਨਾਂ 'ਚ ਗੁਰੂ ਸਾਹਿਬ ਨੇ ਮੰਤਰ ਦਿੱਤਾ ਹੈ, ਉਹ ਨਿਹਾਲ ਹੋ ਗਏ ਹਨ।
ਰਹਾਉ। ਆਵਹੁ ਸੰਤ ਮਿਲੋ ਮੇਰੇ ਭਾਈ,
ਹੇ ਮੇਰੇ ਭਰਾਵੋ, ਤੁਸੀਂ ਚੇਤਨ ਦੀ ਅੰਸ਼ ਹੋਣੇ ਕਰਕੇ ਭਰਾ ਹੋ। ਗੁਰੂ ਨਾਨਕ ਸਾਹਿਬ ਦੇ ਗੁਰਸਿੱਖ ਸੰਤ ਜਨੋ, ਆਓ ਮਿਲੋ,
ਮਿਲ ਹਰ ਹਰ ਨਾਮ ਵਖਾਨ।
ਮਿਲ ਕੇ ਹਰ ਹਰ ਪਰਮੇਸ਼ਰ ਦੇ ਅੰਮ੍ਰਿਤ ਨਾਮ ਦਾ ਵਿਖਿਆਨ ਕਰੋ, ਉਚਾਰਨ ਕਰੋ।
ਕਿਤ ਬਿਧ ਕਿਉ ਪਾਈਐ ਪ੍ਰਭ ਆਪਣਾ,
ਇਹ ਕਿਹੜੀ ਵਿਧੀ ਹੈ, ਜੁਗਤੀ ਹੈ ਉਹ, ਤੇ ਕਿਤ ਕਿਸ ਪ੍ਰਕਾਰ ਉਹ ਆਪਣੇ ਪ੍ਰਭੂ ਦੇ ਤਾਈਂ ਪਾਈਦਾ ਹੈ।
ਮੋਕੋ ਕਰਹੁ ਉਪਦੇਸ਼ ਹਰ ਦਾਨ।
ਹਾਂ ਜੀ, ਉਹ ਸਾਡੇ ਤਾਈਂ ਉਪਦੇਸ਼ ਦੇਣਾ ਕਰੋ, ਹਰੀ ਦੀ ਪ੍ਰਾਪਤੀ ਦਾ ਇਹ ਦਾਨ ਦਿਓ ਹੇ ਸੰਤ ਜਨੋ।
ਸਤ ਸੰਗਤ ਮਹਿ ਹਰ ਹਰ ਵਸਿਆ,
ਤਾਂ ਅੱਗੋਂ ਉੱਤਰ ਦਿੰਦੇ ਹਨ, ਹੇ ਭਾਈ, ਸਤਸੰਗਤ ਦੇ ਵਿੱਚ ਜਿਨ੍ਹਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਦਾ ਨਾਮ ਵਸ ਗਿਆ ਹੈ,
ਮਿਲ ਸੰਗਤ ਹਰ ਗੁਣ ਜਾਨ।
ਤੇ ਇਹ ਮਿਲ ਕਰਕੇ ਸੰਗਤ 'ਚ ਮਿਲਣ ਦਾ ਹਰੀ ਦੇ ਜਿਹੜੇ ਗੁਣ ਆਉਣੇ ਆ ਨਾ, ਜਾਣੀਦੇ ਆ। ਉਹ ਸਤਚੇਤਨ ਆਨੰਦ ਰੂਪ ਜਿਹੜੇ ਸਰੂਪ ਲੱਖਣ ਹਨ, ਤੇ ਕਰ ਜਗ ਦੀ ਪਾਲਣਾ, ਉਤਪਤੀ, ਲੈਤਾ, ਇਹ ਤਟਸਥੀ ਲੱਖਣ ਹਨ ਜਿਸ ਦੇ ਇਹ ਭਾਈ ਉਹ ਸਤਸੰਗਤ ਨਾਲ ਮਿਲ ਕੇ ਹਰੀ ਦੇ ਗੁਣ ਜਾਣੇ ਜਾਂਦੇ ਹੈ। ਜਿਨ੍ਹਾਂ ਨੂੰ ਸਤਸੰਗਤ ਦੇ ਨਾਲ ਮਿਲ ਕਰਕੇ ਹਰੀ ਦਾ ਗੁਣ ਗਿਆਨ ਗਿਆਨ ਪ੍ਰਾਪਤ ਹੁੰਦਾ, ਇਹ ਸੰਗਤ ਦਾ ਗੁਣ ਹੈ ਜੋ ਪਰਮੇਸ਼ਰ ਨੂੰ ਜਾਣਨਾ ਹੈ।
ਵੱਡਾ ਭਾਗ ਸਤ ਸੰਗਤ ਪਾਈ,
ਵੱਡਿਆਂ ਭਾਗਾਂ ਕਰਕੇ ਸਤਸੰਗਤ ਪ੍ਰਾਪਤ ਕੀਤੀ ਹੈ ਜਿਨ੍ਹਾਂ ਨੇ,
ਗੁਰ ਸਤਿਗੁਰ ਪਰਸ ਭਗਵਾਨ।
ਉਹ ਸਤਿਗੁਰੂ ਸਾਹਿਬ ਜੀ ਦੁਆਰਾ ਭਗਵਾਨ ਪਰਮੇਸ਼ਰ ਨਾਲ ਪਰਸ ਮਿਲ ਗਏ ਹਨਗੇ। ਗੁਰੂ ਪੂਜਨੀਕ ਚੇਤਨ ਸਰੂਪ ਸਤਿਗੁਰੂ ਨਾਨਕ ਦੇਵ ਹੈ, ਜਿਨ੍ਹਾਂ ਨੂੰ ਜਿਨ ਨਾਨਕ ਸਤਿਗੁਰੂ ਪੂਜਿਆ ਤਿਨ ਹਰ ਪੂਜ ਕਰਾਵਾ। ਉਹਨਾਂ ਨੇ ਹਰੀ ਨੂੰ ਪੂਜਣਾ ਕਰ ਲਿਆ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੂੰ ਪੂਜ ਲਿਆ ਹੈ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੂੰ ਪੂਜਿਆ ਹੈ, ਉਹਨਾਂ ਦੀ ਹਰੀ ਨੇ ਸਾਰੀ ਦੁਨੀਆ 'ਚ ਪੂਜਾ ਕਰਾ ਦਿੱਤੀ ਹੈ। ਉਹਨਾਂ ਨੂੰ ਮੰਨੇ ਗਏ ਹਨ ਉਹ ਸੰਸਾਰ ਦੇ ਵਿੱਚ। ਇਸੇ ਪ੍ਰਕਾਰ
ਗੁਰ ਸਤਿਗੁਰ ਵੱਡਾ ਭਾਗ ਸਤ ਸੰਗਤ ਪਾਈ,
ਵੱਡਿਆਂ ਭਾਗਾਂ ਕਰਕੇ ਸਤਸੰਗਤ ਪ੍ਰਾਪਤ ਕੀਤੀ ਹੈ ਸਤਿਗੁਰਾਂ ਦੀ।
ਗੁਰ ਸਤਿਗੁਰ ਪਰਸ ਭਗਵਾਨ।
ਜਿਨ੍ਹਾਂ ਨੂੰ ਗੁਰੂ ਸਤਿਗੁਰੂ ਸਾਹਿਬ ਜੀ ਨੂੰ ਪਰਸਲੇ ਮਿਲੇ ਹੈ, ਉਹ ਭਗਵਾਨ ਨਾਲ ਪਰਸਲੇ ਮਿਲ ਗਏ ਹਨ। ਉਹਨਾਂ ਨੂੰ ਮਹਾਰਾਜ ਵਾਹਿਗੁਰੂ ਦੇ ਨਾਲ ਮਿਲਾ ਦਿੱਤਾ ਸਤਿਗੁਰਾਂ ਨੇ।
ਗੁਣ ਗਾਵ ਹੈ ਪ੍ਰਭ ਅਗਮ ਠਾਕੁਰ ਕੀ,
ਜੋ ਗਮਤਾ ਤੋਂ ਰਹਿਤ ਸੁਆਮੀ ਆ, ਉਸ ਦੇ ਗੁਣਾਂ ਨੂੰ ਉਹ ਗਾਉਂਦੇ ਹਨ।
ਗੁਣ ਗਾਏ ਰਹੇ ਹੈਰਾਨ।
ਗੁਰੂ ਸਾਹਿਬ ਦੇ ਗੁਣਾਂ ਨੂੰ ਗਾ ਕੇ ਹੈਰਾਨ ਅਚਰਜ ਰੂਪ ਹੋ ਰਹੇ ਆ ਬ੍ਰਹਮ ਵਿੱਚ ਮਿਲ ਕਰਕੇ। ਮਾਇਆ ਨੂੰ ਹੈਰਾਨ ਮਿੱਥਿਆ ਜਾਣ ਕੇ ਉਹਦੇ ਵੱਲੋਂ ਹੈਰਾਨ ਜੇ ਹੋ ਰਹੇ ਵੀ ਇਹਨੂੰ ਸੱਚੀ ਮੰਨੀ ਬੈਠੇ ਸੀ ਅਗਿਆਨ ਕਾਲ 'ਚ।
ਜਨ ਨਾਨਕ ਕਉ ਗੁਰ ਕਿਰਪਾ ਧਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡੇ ਤਾਂ ਭਾਈ ਗੁਰੂ ਸਾਹਿਬ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਹਰ ਨਾਮ ਦਿਓ ਖਿਨ ਦਾਨ।
ਹਰੀ ਦੇ ਨਾਮ ਦਾ ਖਿਨ ਖਿਨ ਕਾਲ ਵਿੱਚ ਦਾਨ ਦੇਣਾ ਕੀਤਾ, ਬਖਸ਼ਿਸ਼ ਕੀਤੀ ਹੈ।
ਪ੍ਰਭਾਤੀ ਮਹੱਲਾ ਚੌਥਾ। ਉਗਵੈ ਸੂਰ ਗੁਰਮੁਖ ਹਰ ਬੋਲਹਿ।
ਗੁਰਮੁਖਾਂ ਦਾ ਇਹ ਸੁਭਾਅ, ਜਦੋਂ ਸੂਰਜ ਚੜ੍ਹਦਾ ਹੈ, ਸੂਰਜ ਚੜ੍ਹਦੇ ਨਾਲ ਵੀ ਗੁਰਮੁਖ ਪਰਮੇਸ਼ਰ ਦੇ ਨਾਮ ਨੂੰ ਹੀ ਉਚਾਰਦੇ ਰਹਿੰਦੇ ਹੈ। ਉਹ ਹੋਰਨਾਂ ਝਗੜਿਆਂ ਵਿੱਚ ਨਹੀਂ ਪੈਂਦੇ ਹਨ।
ਸਭ ਰੈਨ ਸਮਾਲਹਿ ਹਰ ਗਾਲ।
ਜਦੋਂ ਰਾਤ ਆਉਂਦੀ ਉਦੋਂ ਵੀ ਸਾਰੀ ਰਾਤਾਂ ਉਮਰ ਦੀਆਂ 'ਚ ਹਰੀ ਦੇ ਗਾਲ ਬਚਨਾਂ ਨੂੰ ਇਸਤੇਮਾਲ ਦੇ ਯਾਦ ਕਰਦੇ ਹੈ। ਹਰ ਵਕਤ ਪਰਮੇਸ਼ਰ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਹੈ। ਉਗਵੈ ਸੂਰ ਗੁਰਮੁਖ, ਜਿਨ੍ਹਾਂ ਗੁਰਮੁਖਾਂ ਅੰਦਰ ਬ੍ਰਹਮ ਗਿਆਨ ਦਾ ਸੂਰਜ ਪੈਦਾ ਹੋ ਜਾਂਦਾ ਹੈ, ਉਹ ਵੀ ਹਰੀ ਦੇ ਜੀਵਨ ਮੁਕਤ ਦੇ ਆਨੰਦਾਂ ਨੂੰ ਬੋਲਦੇ ਹਨ।
ਸਭ ਰੈਨ ਸਮਾਲਹਿ ਹਰ ਗਾਲ।
ਜਿਨ੍ਹਾਂ ਦੀ ਸਾਧ ਸੰਗਤ ਜੀ ਅਵਸਥਾ ਸਰਧਾ ਦੇ ਨਾਲ ਭਿੱਜੀ ਰੂਪ ਰਾਤ ਹੈ, ਉਹ ਵੀ ਹਰੀ ਦੇ ਬਚਨਾਂ ਨੂੰ ਕਿਸ ਪ੍ਰਕਾਰ ਉਸ ਪਰਮੇਸ਼ਰ ਦੀ ਪ੍ਰਾਪਤੀ ਹੋਵੇ, ਕੰਠ ਦੇ ਨਾਲ ਕਿਵੇਂ ਭੇਦ ਨਿਸ਼ਚਨ ਲੱਗੀਏ, ਇਉਂ ਹਰੀ ਦੀਆਂ ਗੱਲਾਂ ਹੀ ਸੰਭਾਲਦੇ ਸਾਰੀ ਅਵਸਥਾ ਵਿੱਚ ਪ੍ਰੇਮ ਭਿੱਜੀ ਹੋਈ ਚ।
ਹਮਰੈ ਪ੍ਰਭ ਹਮ ਲੋਚ ਲਗਾਈ।
ਸਾਡੇ ਪ੍ਰਭੂ ਨੇ ਸਾਡੇ ਤਾਈਂ ਅਕਾਲ ਪੁਰਖ ਦੇ ਮਿਲਣ ਦੀ ਸਤਿਗੁਰਾਂ ਨੇ ਲੋਚ ਇੱਛਾ ਲਾ ਦਿੱਤੀ ਹੈ, ਚਾਹਨਾ ਲਾ ਦਿੱਤੀ ਹੈ।
ਹਮ ਕਰਹਿ ਪ੍ਰਭੂ ਹਰ ਭਾਲ।
ਅਸੀਂ ਹਰ ਹਰ ਪ੍ਰਭੂ ਦਾ ਭਾਲਣਾ ਕਰਦੇ ਹਾਂ, ਖੋਜ ਕਰਦੇ ਹਾਂ ਮਹਾਰਾਜ ਦੀ।
ਮੇਰਾ ਮਨ ਸਾਧੂ ਧੂਰ ਰਵਾਲ।
ਸਤਸੰਗਤ ਵਿੱਚੋਂ ਉਸ ਦੀ ਖੋਜ ਪ੍ਰਾਪਤ ਹੁੰਦੀ ਹੈ। ਸਾਡਾ ਮਨ ਹੈ ਸਾਧ ਸੰਗਤ ਦੀ ਧੂੜ ਦੇ ਰਵਾਲ ਕਿਣਕੇ ਦੀ ਨਿਆਈ ਹਾਂ ਅਸੀਂ। ਧੂੜ ਰਵਾਲ, ਧੂੜ ਜਿਹੜੀ ਹੈ ਸਤਸੰਗਤ
ਮੇਰਾ ਮਨ ਸਾਧੂ ਧੂਰ ਰਵਾਲ।
ਮਹਾਤਮਾ ਦੀ ਕਿਣਕਾ ਮਾਤਰ ਧੂੜੀ ਦਾ ਕਿਣਕਾ ਹੈ। ਸਾਡਾ ਮਨ ਜਿਹੜਾ ਏਡੀ ਗਰੀਬੀ ਹੈ, ਸਰਦਾ ਰੂਪੀ ਧੂੜੀ ਦਾ ਕਿਣਕੇ ਬਣੇ ਹੋਏ ਅਸੀਂ ਧਾਰਨ ਕਰਨ ਵਾਸਤੇ।
ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ।
ਰਵਾਲ ਉਹ ਹੁੰਦੀ ਹੈ ਭਾਂਡਿਆਂ ਤੇ ਉੱਡ ਕੇ ਜਿਹੜੀ ਬਰੀਕ ਬਰੀਕ ਉੱਡ ਕੇ ਪਏ ਉਹ ਰਵਾਲਾਂ ਹੁੰਦੀਆਂ। ਇਸ ਪ੍ਰਕਾਰ ਸਾਧ ਸੰਗਤ ਦੀ ਜਿਹੜੀ ਧੂੜ ਹੈ ਉਹ ਉੱਡ ਕੇ ਸਤਸੰਗਤ ਕੀ ਧੂੜ ਪਰੀ ਉੱਡ ਨੇਤਰੀ, ਉਸ ਨੂੰ ਸਾਡਾ ਚਾਹੁੰਦਾ ਹੈ ਮਨ। ਦੂਸਰਾ ਸਾਧ ਸੰਗਤ ਰਵਾਲ ਹੈ, ਕਿਣਕੇ ਜੇ ਸੋਨੇ ਦੀਆਂ ਜਿਵੇਂ ਨਿੱਕੇ ਨਿੱਕੇ ਬਣਾਏ ਹੁੰਦੇ ਹੈ ਸੁਨਿਆਰੇ ਦੇ, ਇਸ ਪ੍ਰਕਾਰ ਧੂੜ ਉਹ ਉਹ ਵੀ ਰਵਾਲਾਂ ਹੁੰਦੀਆਂ ਸੋਨੇ ਦੀ ਕਿਣਕੇ ਹੁੰਦੇ ਜਿਵੇਂ, ਐਵੇਂ ਸਾਧ ਸੰਗਤ ਦੀ ਜਿਹੜੀ ਧੂੜ ਹੈ ਉਹ ਸੁਨਹਿਰੀ ਜੀਵਨ ਬਣਾਉਣ ਵਾਲੇ ਕਿਣਕੇ ਦੀ ਨਿਆਈ, ਰਵਾਲਾਂ ਦੀ ਨਿਆਈ ਹਨ। ਮਨ ਨੂੰ ਸਰਧਾ ਅਤੇ ਭਰੋਸੇ ਦੇ ਸਹਿਤ ਕਰਨ ਵਾਲੇ ਉਹ ਸਾਧ ਸੰਗਤ ਦੀ ਧੂੜ ਰਵਾਲ ਕਿਣਕਾ ਮਾਤਰ ਸਾਨੂੰ ਪ੍ਰਾਪਤ ਹੋਵੇ।
ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ।
ਹਰ ਹਰ ਪਰਮੇਸ਼ਰ ਦਾ ਨਾਮ ਸਤਿਗੁਰਾਂ ਨੇ ਮਿੱਠਾ ਪਿਆਰਾ ਲੱਗਣ ਵਾਲਾ ਸਾਨੂੰ ਦ੍ਰਿੜ ਕਰਾਤਾ, ਵਸਾਤਾ ਸਾਡੇ ਹਿਰਦੇ 'ਚ।
ਗੁਰ ਪਗ ਝਾਰਹਿ ਹਮ ਬਾਲ।
ਅਸੀਂ ਭਾਈ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਨੂੰ ਵਾਲਾਂ ਦੇ ਨਾਲ, ਕੇਸਾਂ ਦੇ ਨਾਲ ਝਾੜੀਏ। ਕੇਸਾਂ ਦਾ ਕੇਸ ਸੰਗ ਦਾਸ ਪਗ ਝਾਰੋ, ਇਹ ਹੈ ਮਨੋਰਥ ਮੋਰ। ਸਾਡਾ ਇਹ ਮਨ ਦਾ ਸੰਕਲਪ ਹੈ ਵੀ ਆਪਦੇ ਦਾੜੇ ਦੇ ਨਾਲ ਮਹਾਰਾਜ ਸਾਹਿਬ ਦੇ ਚਰਨਾਂ ਨੂੰ ਝਾੜਨਾ ਕਰੀਏ। ਇਸ ਪ੍ਰਕਾਰ ਸਾਧ ਸੰਗਤ ਜੀ, ਸਰਧਾ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਧੰਨ ਹੈ ਉਹ ਪੁਰਖ ਜਿਹੜੇ ਇਸ ਪ੍ਰਕਾਰ ਪਿਆਰ ਕਰਦੇ ਹੈ। ਬਾਬਾ ਵੀਰ ਸਿੰਘ ਜੀ ਔਰੰਗਾਬਾਦ ਵਾਲੇ ਜਿਹੜੇ ਹੋਏ ਹਨ, ਇਹ ਬੜੇ ਗੁਰਮੁਖ ਸਨ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਹਨਾਂ ਦੇ ਨਾਲ ਪੰਜ ਹਜ਼ਾਰ ਫੌਜ ਹੁੰਦੀ ਸੀ। ਇਹ ਅਕਾਲ ਰੈਜੀਮੈਂਟ ਦੇ ਵਿੱਚ ਹੀ ਇਹ ਸਨਗੇ। ਅਤੇ ਉਸ ਵਕਤ ਇਹਨਾਂ ਦਾ ਜਦੋਂ ਕੋਈ ਮੋਰਚਾ ਅੜ ਜਾਂਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਉਦੋਂ ਬਾਬਾ ਵੀਰ ਸਿੰਘ ਜੀ ਇਹ ਫੌਜ ਲੈ ਕੇ ਉੱਥੇ ਪਹੁੰਚਿਆ ਕਰਦੇ। ਇਹ ਇਹਨਾਂ ਦੇ ਕੋਲ ਇੱਕ ਮਹਾਰਾਜਾ ਸਿੰਘ ਸੀ, ਇਹਨਾਂ ਦੀ ਸੇਵਾ ਜਿਹੜਾ ਸੇਵਕ ਸੀ, ਉਹਦੇ ਦਾੜ੍ਹੀ ਨਹੀਂ ਸੀ ਆਉਂਦੀ। ਸਿੰਘ ਮਖੌਲ ਉਹਨੂੰ ਕਰਦੇ ਕਰਦੇ ਵੀ ਤੂੰ ਲੰਕਾ ਦਾ ਚੋਰ ਹੈ, ਕੋਈ ਕੁਝ ਕਿਹਾ ਕਰੇ। ਉਹਨੇ ਇੱਕ ਦਿਨ ਬਾਬਾ ਜੀ ਦੇ ਪਾਸ, ਵੀਰ ਸਿੰਘ ਦੇ ਪਾਸ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਸਿੰਘ ਮਸ਼ਕਰੀਆਂ ਕਰਦੇ ਰਹਿੰਦੇ ਹੈ ਵੀ ਤੇਰੇ ਦਾੜ੍ਹੀ ਨਹੀਂ ਆਈ, ਤੂੰ ਖੋਦਾ ਹੈ। ਬਾਬਾ ਵੀਰ ਸਿੰਘ ਕਹਿੰਦੇ ਐਂ ਕਰਿਆ ਕਰੋ, ਇਹ ਸਾਧ ਸੰਗਤ ਦੀ ਧੂੜ ਤੁਸੀਂ ਇੱਥੇ ਮੂੰਹ 'ਤੇ ਲਾਇਆ ਕਰੋ, ਦਾੜ੍ਹੀ ਤੁਹਾਡੇ ਆ ਜਾਊ। ਇਹ ਸੁਣ ਕੇ ਮਹਾਰਾਜਾ ਸਿੰਘ ਨੇ ਧੂੜ ਸਾਧ ਸੰਗਤ ਦੀ ਲਾਉਣ ਲੱਗ ਗਏ। ਲਾਉਂਦਿਆਂ ਧੂੜ ਉਹਨਾਂ ਦੇ ਦਾੜਾ ਐਡਾ ਸੰਘਣਾ ਆਇਆ, ਗੋਡਿਆਂ ਤੱਕ ਲੰਮਾ ਦਾੜਾ, ਇਹੋ ਜਿਹਾ ਸੋਹਣਾ ਸੰਘਣਾ ਦਾੜਾ ਆਇਆ। ਅਤੇ ਇੱਕ ਦਿਨ ਉਹ ਇਸ ਤਰ੍ਹਾਂ ਇਹ ਸੰਗਤ ਦੀ ਧੂੜ ਵਿੱਚੋਂ ਇਹ ਦਾੜਾ ਪ੍ਰਾਪਤ ਹੋਇਆ ਸੀ। ਅਤੇ ਇੱਕ ਦਿਨ ਦੀ ਗੱਲ ਹੈ, ਉਹ ਜੋੜੇ ਖੜ੍ਹੇ ਝਾੜਦੇ ਹੈ ਅਤੇ ਜੋੜੇ ਝਾੜਦਿਆਂ ਤੋਂ ਉਹਨਾਂ ਦਾ ਦਾੜਾ ਜੋੜੇ ਨਾਲ ਲੱਗ ਗਿਆ। ਖੜ੍ਹੇ ਖੜ੍ਹੇ ਝਾੜਦੇ ਸੀ, ਬੈਠਿਆਂ ਤਾਂ ਦਾੜਾ ਬਾਹਲਾ ਲੰਮਾ ਸੀ। ਜਿਸ ਵੇਲੇ ਝਾੜਦੇ ਸਿੰਘਾਂ ਨੂੰ ਬੰਨ੍ਹਣ ਦਾ ਤਾਂ ਹੁਕਮ ਹੀ ਨਹੀਂ ਸੀ। ਅੱਜ ਕੱਲ੍ਹ ਹੀ ਮੁਸ਼ਕਾਂ ਦੇਣ ਦੀ ਆਦਤ ਪੈ ਗਈ ਹੈ, ਕੁਝ ਅੰਗਰੇਜ਼ਾਂ ਨੂੰ ਪਾਤੀ, ਕੁਝ ਬਾਕੀ ਸਿੰਘਾਂ ਸ਼ਾਹੀ ਦੇ ਨੌਜਵਾਨ ਮੁੰਡੇ ਦਾੜ੍ਹੀ ਚਾੜ੍ਹਨੀ ਅਤੇ ਚੜ੍ਹਾਉਣੀ ਆਪਣੇ ਆਪ ਨੂੰ ਸ਼ੌਕੀਨੀ ਸਮਝਦੇ ਹਨਗੇ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਉਹ ਦਾੜਾ ਖੁੱਲ੍ਹਾ ਹੀ ਰੱਖਦਾ ਸੀ ਸਿੰਘ। ਜਿਸ ਵਕਤ ਖੁੱਲ੍ਹਾ ਰੱਖਦਾ ਸੀ ਉਸ ਵਕਤ ਇਹਨਾਂ ਨੇ ਇੱਕ ਸਿੰਘ ਨੂੰ ਤਰਕ ਮਾਰੀ। ਸਿੰਘਾ ਕਹਿੰਦਾ ਜੋੜੇ ਨਾਲ ਤੇਰਾ ਇਹ ਦਾੜਾ ਲੱਗਦਾ ਹੈ। ਕਹਿੰਦਾ ਬਾਬਾ ਮੈਂ ਤਾਂ ਜੋੜਿਆਂ ਦੀ ਧੂੜ ਚੋਂ ਹੀ ਦਾੜਾ ਪ੍ਰਾਪਤ ਹੋਇਆ ਹੈ। ਹੱਥ ਜੋੜ ਕੇ ਮਹਾਰਾਜਾ ਸਿੰਘ ਨੇ ਕਿਹਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਪਿਆਰ ਹੈ ਜਿਨ੍ਹਾਂ ਦਾ ਧੰਨ ਉਹ ਜੀਵਨ ਹਨ।
ਗੁਰ ਪਗ ਝਾਰ ਹੈ ਹਮ ਬਾਲ।
ਇਉਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਨੂੰ ਅਸੀਂ ਆਪਦੇ ਦਾੜੇ ਦੇ ਨਾਲ, ਕੇਸਾਂ ਦੇ ਨਾਲ ਝਾੜੀਏ, ਇੰਨਾ ਪਿਆਰ ਹੈ ਸਾਡੇ ਅੰਦਰ। ਇਸੇ ਪ੍ਰਕਾਰ ਗੁਰ ਪਗ ਝਾਰੇ ਹਮ ਬਾਲ, ਨਿਸਕਾਮ ਕਰਮਾਂ ਰੂਪੀ ਜਿਹੜੇ ਕੇਸ ਹਨ ਸਾਡੇ ਵਾਲ, ਇਹਨਾਂ ਨਾਲ ਗੁਰੂ ਸਾਹਿਬ ਦੇ ਚਰਨਾਂ ਨੂੰ ਧਿਆਨ ਨਾਲ ਝਾੜਨਾ ਕਰੀਏ।
ਰਹਾਉ। ਸਾਕਤ ਕਉ ਦਿਨ ਰੈਨ ਅੰਧਾਰੀ।
ਜਿਹੜੇ ਸਾਗਤ ਪੁਰਸ਼ ਹੈ ਉਹਨਾਂ ਨੂੰ ਰਾਤ ਨੇ ਅਗਿਆਨ ਦੀ ਅੰਧੇਰੀ ਕਾਲੀ ਬੋਲੀ ਰਾਤ ਪਈ ਰਹਿੰਦੀ ਹੈ ਵਿੱਦਿਆ ਦੀ।
ਮੋਹਿ ਫਾਥੇ ਮਾਇਆ ਜਾਲ।
ਉਹ ਤਾਂ ਮਾਇਆ ਦੇ ਮੋਹ ਰੂਪੀ ਜਾਲ 'ਚ ਫਸੇ ਰਹਿੰਦੇ ਹਨ, ਹਰ ਵਕਤ ਜਿਵੇਂ ਮੱਛ ਜਾਲ 'ਚ ਫਸ ਜਾਂਦੇ ਆ।
ਖਿਨ ਪਲ ਹਰ ਪ੍ਰਭ ਹਿਰਦੈ ਨਾ ਵਸਿਓ।
ਉਹਨਾਂ ਦੇ ਪਲਕ ਜਿੰਨੇ ਚਿਰ ਚੋਂ ਵੀ ਸੱਠਵਾਂ ਹਿੱਸਾ ਘੜੀ ਦਾ ਪਲ ਹੁੰਦਾ ਹੈ। ਖਿਨ ਦੋ ਖਿਨ ਘਟ ਸ਼ਬਦ ਕਿਉਂ ਗੁਜ਼ਰ ਜਾਂਦੇ, ਇੰਨਾ ਚਿਰ ਵੀ ਪਲਕ ਜਿੰਨਾ ਚਿਰ ਵੀ ਜਿਨ੍ਹਾਂ ਦੇ ਪਰਮੇਸ਼ਰ ਦਾ ਨਾਮ ਹਿਰਦੇ 'ਚ ਵਸਿਆ ਹੀ ਨਹੀਂ ਹੈ।
ਰਿਨ ਬਾਧੇ ਬਹੁ ਬਿਧ ਬਾਲ।
ਉਹ ਤਾਂ ਸਾਧ ਸੰਗਤ ਜੀ ਬਾਲ ਕੇ ਅਗਿਆਤ ਬਹੁਤ ਵਿਧੀ ਪੂਰਵਕ ਰਿਣ ਕਰਜ਼ਿਆਂ ਦੇ ਬੱਧੇ ਹੋਏ ਹੈ। ਉਹਨਾਂ ਤੋਂ ਲੋਕ ਡੰਡ, ਦੇਵ ਦੰਡ, ਪਿਤਰ ਦੰਡ, ਵਾਲ ਨਾ ਰੋਮ ਰੋਮ ਬੰਨਿਆ ਹੋਇਆ ਉਹਨਾਂ ਦਾ ਕਰਜ਼ਿਆਂ ਦੇ ਨਾਲ।
ਸਤ ਸੰਗਤ ਮਿਲ ਮਤ ਬੁੱਧ ਪਾਈ।
ਇਹ ਸਤਸੰਗਤ ਨਾਲ ਜਿਹੜੇ ਮਿਲੇ ਹੈ ਉਹਨਾਂ ਨੂੰ ਮਤੀ ਬੁੱਧੀ ਦੇ ਅੰਦਰ ਇਹ ਆਤਮ ਵਿਸ਼ੈਣੀ ਬੁੱਧ ਪ੍ਰਾਪਤ ਕੀਤੀ ਹੈ।
ਹਉ ਛੂਟੇ ਮਮਤਾ ਜਾਲ।
ਉਹਨਾਂ ਦੀ ਹੰਗਤਾ ਵੱਲੋਂ ਵੀ ਉਹ ਛੁੱਟ ਗਏ। ਜਿਹੜੀ ਪਦਾਰਥਾਂ ਦੀ ਮੇਰ ਸੀ ਇਹ ਵੀ ਜਾਲ ਸੀ, ਅੱਗ ਦੀ ਨਿਆਈ ਸਾੜਨ ਵਾਲੀ ਸੀ, ਬੰਧਨ ਰੂਪ ਸੀ, ਇਸ ਤੋਂ ਛੁੱਟ ਗਏ ਹਨ।
ਹਰ ਨਾਮਾ ਹਰ ਮੀਠ ਲਗਾਨਾ।
ਜਿਨ੍ਹਾਂ ਨੂੰ ਹਰ ਹਰ ਪਰਮੇਸ਼ਰ ਦੇ ਨਾਵਾਂ ਚੋਂ ਨਾਮ ਮਿੱਠਾ ਲੱਗਾ ਹੈ,
ਗੁਰ ਕੀਏ ਸ਼ਬਦ ਨਿਹਾਲ।
ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਸ਼ਬਦ ਦੀ ਦਾਤ ਦੇ ਕੇ ਨਿਹਾਲ ਕਰ ਦਿੱਤਾ ਹੈ, ਉਹ ਪ੍ਰਸੰਨ ਹੋ ਗਏ ਹਨ।
ਹਮ ਬਾਰਕ ਗੁਰ ਅਗਮ ਗੁਸਾਈ।
ਅਸੀਂ ਬੱਚੇ ਹਾਂ ਮਹਾਰਾਜ, ਗੁਰੂ ਮਹਾਰਾਜ ਸਾਹਿਬ ਗਮਤਾ ਤੋਂ ਰਹਿਤ ਪ੍ਰਿਥਵੀ ਦੇ ਸਾਈਂ ਮਾਲਕ ਹਨ।
ਗੁਰ ਕਰ ਕਿਰਪਾ ਪ੍ਰਤਪਾਲ।
ਹੇ ਸਤਿਗੁਰੂ, ਸਾਡੇ ਤੇ ਕਿਰਪਾ ਕਰਕੇ ਤੁਸੀਂ ਸਾਡੇ ਅੰਦਰ ਸੁਭ ਗੁਣਾਂ ਦੀ ਪ੍ਰਤਿਪਾਲਾ ਤੇ ਸਾਰੀ ਰੋਜੀ ਦੀ ਪਾਲਣਾ ਪੋਸ਼ਣਾ ਆਪ ਹੀ ਕਰਦੇ ਹੋ।
ਬਿਖ ਭਉ ਜਲ ਡੁੱਬਦੇ ਕਾਢ ਲੇਹੁ ਪ੍ਰਭ।
ਹੇ ਮਹਾਰਾਜ, ਬਿਉ ਰੂਪੀ ਸੰਸਾਰ ਸਮੁੰਦਰ ਹੈ, ਇਹਦੇ 'ਚ ਅਸੀਂ ਡੁੱਬ ਰਹੇ ਹਾਂ, ਕਿਰਪਾ ਕਰਕੇ ਕੱਢ ਲਓ ਪ੍ਰਭੂ ਜੀ।
ਗੁਰੂ ਨਾਨਕ ਬਾਲ ਗੋਪਾਲ।
ਹੇ ਗੁਰੂ ਨਾਨਕ ਸਾਹਿਬ, ਤੁਹਾਡੇ ਬਾਲ ਗੋਪਾਲ ਨੰਨੇ ਬੱਚੇ ਹਾਂ, ਛੋਟੇ ਬੱਚਿਆਂ ਦਾ ਨਾਮ ਬਾਲ ਗੋਪਾਲ ਹੁੰਦਾ ਹੈ। ਹੇ ਗੁਰੂ ਨਾਨਕ ਸਾਹਿਬ, ਆਪ ਗੋਪਾਲ ਹੋ, ਅਸੀਂ ਤੁਹਾਡੇ ਬਾਲਕ ਹਾਂ। ਆ ਪਾਠ ਨੇੜੇ ਆ ਗਿਆ ਭਾਈ, ਕਰ ਲਈਏ ਦੋ ਸ਼ਬਦ।
ਪ੍ਰਭਾਤੀ
ਅੱਛਾ,
ਪ੍ਰਭਾਤੀ ਮਹੱਲਾ ਚੌਥਾ।
ਇਕ ਖਿਨ ਹਰ ਪ੍ਰਭ ਕਿਰਪਾ ਧਾਰੀ।
ਜਿਨ੍ਹਾਂ ਦੇ ਉੱਤੇ ਇੱਕ ਖਿਨ ਕਾਲ ਵਿੱਚ ਵੀ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਗੁਣ ਗਾਏ ਰਸਕ ਰਸੀਕ।
ਉਹ ਪਰਮੇਸ਼ਰ ਦੇ ਗੁਣਾਂ ਨੂੰ ਉਹਨਾਂ ਗਾਉਣਾ ਕੀਤਾ ਰਸਕ ਰਸੀਏ ਹੋ ਕੇ। ਰਸੀਕ ਇੱਕ ਰਸ ਤਦਾਕਾਰ ਬਿਰਤੀ ਕਰਕੇ, ਰਸੀਕ ਜੋ ਇੱਕ ਰਸ ਰਸੀਏ ਬਣਾਉਣ ਵਾਲੇ ਗੁਰੂ ਸਾਹਿਬ ਰਸੀਕ ਰਸੀਏ ਹਨ ਨਾਮ ਦੇ, ਉਹਨਾਂ ਨੇ ਰਸਕ ਤਦਾਕਾਰ ਉਹ ਗੁਣਾਂ ਨੂੰ ਗਾਇਆ ਤੇ ਰਸੀਕ ਇੱਕ ਰਸ ਚਿੱਤ ਦੀ ਬਿਰਤੀ ਰਸ ਗਈ ਉਹਨਾਂ ਦੇ ਗੁਣਾਂ 'ਚ।
ਗਾਵਤ ਸੁਣਤ ਦੋ ਭਏ ਮੁਕਤੇ।
ਗਾਉਣ ਵਾਲੇ ਵੀ ਸੁਣਨ ਵਾਲੇ ਵੀ ਦੋਵੇਂ ਮੁਕਤ ਹੋ ਗਏ ਪੁਰਖ,
ਜਿਨ੍ਹਾਂ ਗੁਰਮੁਖ ਖਿਨ ਹਰ ਪੀਕ।
ਜਿਨ੍ਹਾਂ ਨੇ ਗੁਰਮੁਖਾਂ ਨੇ ਖਿਨ ਖਿਨ ਕਾਲ 'ਚ ਹਰੀ ਨੂੰ ਪੀਕ ਪੀਣਾ ਕੀਤਾ ਹੈ, ਮਹਾਰਾਜ ਸਾਹਿਬ ਦੇ ਨਾਮ ਨੂੰ ਪੀਤਾ ਹੈ ਜਿਨ੍ਹਾਂ ਨੇ।
ਮੇਰਾ ਮਨ ਹਰ ਹਰ ਰਾਮ ਨਾਮ ਰਸ ਟੀਕ।
ਹੇ ਭਾਈ, ਸਾਡੇ ਮਨ 'ਚ ਰਾਮ ਜੋ ਰਮਿਆ ਹੋਇਆ ਤਿਸ ਦੇ ਨਾਮ ਦਾ ਰਸ ਟੀਕ ਨਾਮ ਟਿਕਿਆ ਹੋਇਆ, ਹਰ ਵਕਤ ਰਸ 'ਚ ਮਨ ਟਿਕ ਗਿਆ ਹੈ, ਇਕਾਗਰ ਹੋ ਗਿਆ ਹੈ।
ਗੁਰਮੁਖ ਨਾਮ ਸੀਤਲ ਜਲ ਪਾਇਆ।
ਗੁਰਮੁਖਾਂ ਦੀ ਸੰਗਤ ਕਰਕੇ ਸੀਤਲਤਾ ਕਰਨ ਵਾਲਾ ਨਾਮ ਮਹਾਰਾਜ ਦਾ ਪਾ ਲਿਆ ਜਲ।
ਹਰ ਹਰ ਨਾਮ ਪੀਆ ਰਸ ਝੀਕ।
ਹਰ ਹਰ ਦੇ ਨਾਮ ਨੂੰ ਰਸ ਪ੍ਰੇਮ ਨਾਲ ਪੀਤਾ, ਝੀਕ ਨਾਲ ਚੀਕੀ ਲਾ ਕੇ ਪੀਤਾ, ਇੱਕ ਰਸ ਪੀਣਾ ਕੀਤਾ ਹੈ। ਝੀਕ ਚੀਕੀ ਲਾ ਕੇ ਗੱਟ ਗੱਟ ਕਰਕੇ ਪੀਣ ਦਾ ਨਾਮ ਹੈ। ਇਹ ਜਿਹੜੇ ਆਪਣੇ ਹਨਗੇ ਹੋਰ ਇਲਾਕੇ ਦੇ ਝੰਗੀ, ਉਹ ਡੀਕ ਕਹਿੰਦੇ ਆ ਝੀਕ ਨੂੰ। ਝੀਕ ਨਾ ਇੱਕ ਰਸ ਚੀਕੀ ਲਾ ਕੇ ਪੰਜਾਬੀ ਕਹਿੰਦੇ ਪੀਤਾ।
ਰਹਾਉ ਜਿਨ ਹਰ ਹਿਰਦੈ ਪ੍ਰੀਤ ਲਗਾਨੀ।
ਜਿਨ੍ਹਾਂ ਦੇ ਹਿਰਦੇ 'ਚ ਹਰੀ ਅਕਾਲ ਪੁਰਖ ਨੇ ਪ੍ਰੀਤੀ ਲਾ ਦਿੱਤੀ ਹੈ,
ਤਿਨਾ ਮਸਤਕ ਊਜਲ ਟੀਕ।
ਉਹਨਾਂ ਦੇ ਮੱਥੇ ਦੇ ਉੱਤੇ ਉਜਲ ਜਸ ਰੂਪੀ ਟਿੱਕੇ ਨਿਕਲ ਰਹੇ ਹਨ, ਤਿਲਕ ਨਿਕਲ ਰਹੇ ਹਨ।
ਹਰ ਜਨ ਸੋਭਾ ਸਭ ਜਗ ਊਪਰ।
ਹਰੀ ਦੇ ਜਨਾਂ ਦੀ ਸੋਭਾ ਸਾਰੇ ਜਗਤ ਤੋਂ ਉੱਪਰ ਹੈ।
ਜਿਉ ਵਿੱਚ ਉਡਵਾ ਸਸ ਕੀਕ।
ਐ ਮਹਾਰਾਜ ਦੇ ਪਿਆਰੇ ਹਨ, ਜਿਵੇਂ ਉਡਵਾ ਤਾਰਿਆਂ ਦੇ ਵਿੱਚ ਚੰਦਰਮਾ ਕੀਤਾ ਹੋਇਆ ਹੈ, ਸਾਰਿਆਂ ਵਿੱਚੋਂ ਸਿਰੋਮਣੀ। ਐ ਉਹ ਮਹਾਤਮਾ ਸਾਰੇ ਹੋਰ ਜਿਹੜੇ ਸਾਧਨਾ ਕਰਨ ਵਾਲੇ ਤਾਰਿਆਂ ਵਾਂਗੂ ਹੈ, ਉਹ ਚੰਦਰਮਾ ਵਾਂਗੂ ਮਹਾਰਾਜ ਸਾਹਿਬ ਜੀ ਨੇ ਦੁਨੀਆ 'ਚ ਪੂਰਨਮਾਸ਼ੀ ਦੇ ਚੰਦਰਮਾ ਵਾਂਗੂ ਬਣਾਉਣਾ ਕੀਤੇ ਹਨ ਪੂਰਨ।
ਜਿਨ ਹਰ ਹਿਰਦੈ ਨਾਮ ਨਾ ਵਸਿਓ।
ਜਿਨ੍ਹਾਂ ਦੇ ਹਿਰਦੇ 'ਚ ਹਰੀ ਅਕਾਲ ਪੁਰਖ ਦਾ ਨਾਮ ਨਹੀਂ ਨਾ ਵਸਿਆ ਹੈ,
ਤਿਨ ਸਭ ਕਾਰਜ ਫੀਕ।
ਉਹਨਾਂ ਦੇ ਸਾਰੇ ਜਿੰਨੇ ਕਾਰਜ ਫਿੱਕੇ ਹੈ, ਬੇਰਸੀ ਪੈਦਾ ਕਰਨ ਵਾਲੇ ਹੈ, ਫੈਂਕ ਦੇਣ ਵਾਲੇ ਹਨ।
ਜੈਸੇ ਸੀਗਾਰ ਕਰੈ ਦੇਹ ਮਾਨੁਖ।
ਜਿਸ ਪ੍ਰਕਾਰ ਮਨੁੱਖਾਂ ਦੇ ਤੇ ਸ਼ਿੰਗਾਰ ਕੋਈ ਆਦਮੀ ਕਰੇ
ਨਾਮ ਬਿਨਾ ਨਕਟੇ ਨਕ ਕੀਕ।
ਤੇ ਹੋਵੇ ਭਾਈ ਉਹ ਨਕਟਾ, ਨਕਟੇ ਦੇ ਸ਼ਿੰਗਾਰ ਸੋਹਣੇ ਨਹੀਂ ਲੱਗਦੇ ਲੋਕਾਂ ਨੂੰ। ਇਸੇ ਪ੍ਰਕਾਰ
ਜੈਸੇ ਸੀਗਾਰ ਕਰੈ ਦੇਹ ਮਾਨੁਖ।
ਮਨੁੱਖ ਜਿਹੜਾ ਨਕਟਾ ਹੋਵੇ ਉਹਦੀ ਦੇਹ ਤੇ ਜਿਵੇਂ ਸ਼ਿੰਗਾਰ ਕਰ ਦਈਏ,
ਨਾਮ ਬਿਨਾ ਨਕਟੇ ਨਕ ਕੀਕ।
ਇਸੇ ਪ੍ਰਕਾਰ ਭਾਈ ਜਿਹੜੇ ਹੋਰ ਸਾਧਨ ਕਰਨੇ ਆ, ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ, ਜਮ, ਨੇਮ, ਆਸਣ, ਪ੍ਰਾਣਾਯਾਮ ਆਦਿਕ, ਇਹ ਐਉਂ ਹੈ ਮਨੁੱਖ ਦੇ ਦੇਹ ਤੇ ਸ਼ਿੰਗਾਰ ਨਕਟੇ ਦੇ ਜਿਵੇਂ ਕਰ ਦਈਏ, ਇਸੇ ਪ੍ਰਕਾਰ ਮਹਾਰਾਜ ਕਹਿੰਦੇ ਨਾਮ ਬਿਨਾਂ,
ਨਾਮ ਬਿਨਾ ਨਕਟੇ ਨਕ ਕੀਕ।
ਜਿਹੜੇ ਨਾਮ ਹੈ ਤਾਂ ਨੱਕ ਹੋਇਆ ਨਾ ਮਾਰਨ ਦੇਣਾ ਕੀਤਾ, ਜਿਹੜੇ ਨਾਮ ਤੋਂ ਬਿਨਾਂ ਉਹ ਨਕਟੇ, ਨੱਕ ਤੋਂ ਰਹਿਤ, ਐਸ ਲੋਕ 'ਚ ਵੀ ਜਸ ਤੋਂ ਰਹਿਤ ਨਕਟੇ ਕਰ ਦਿੱਤੇ ਹੈ, ਪਰਲੋਕ 'ਚ ਵੀ ਜਸ ਰੂਪੀ ਨੱਕ ਉਹਨਾਂ ਦਾ ਵੱਢਿਆ ਗਿਆ, ਇਹ ਉਹ ਨਕਟੇ ਕੀਤੇ ਗਏ ਹਨ।
ਘਟ ਘਟ ਰਮਈਆ ਰਮਤ ਰਾਮ ਰਾਏ।
ਘਟਾਂ ਘਟਾਂ ਵਿੱਚ ਉਹ ਨਕਟਾ ਨੱਕ ਨੱਕ ਤਾਂ ਜਸ ਹੋਇਆ ਨਾ ਮਾਰਨ ਕੀਤਾ, ਉਹ ਜਸ ਰੂਪੀ ਨੱਕ ਤੋਂ ਨਕਟੇ ਕੀ ਕੀਤੇ ਹਨ।
ਘਟ ਘਟ ਰਮਈਆ ਰਮਤ ਰਾਮ ਰਾਏ।
ਘਟਾਂ ਘਟਾਂ 'ਚ ਰਮਈਆ ਰਮਿਆ ਹੋਇਆ ਜੋ ਰਾਮ ਰਾਜਾ ਪ੍ਰਕਾਸ਼ ਰੂਪ ਹੈ।
ਸਭ ਵਰਤੈ ਸਭ ਮਹਿ ਈਕ।
ਸਾਰਿਆਂ 'ਚ ਇੱਕੋ ਇੱਕ ਪਰਮੇਸ਼ਰ ਵਰਤ ਰਿਹਾ ਹੈ, ਸਾਰੇ ਬ੍ਰਹਮੰਡਾਂ ਖੰਡਾਂ 'ਚ ਜਿੰਨੇ ਜੜ ਸੰਘਾਤ ਹੈ, ਜਿੰਨੇ ਚੇਤਨਾ ਜੜ ਚੇਤਨ, ਸਾਰਿਆਂ 'ਚ ਇੱਕ ਰਸ।
ਜਨ ਨਾਨਕ ਕਉ ਹਰ ਕਿਰਪਾ ਧਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਨੇ ਸਾਡੇ ਤੇ ਪਈ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਗੁਰ ਬਚਨ ਧਿਆਇਓ ਘਰੀ ਮੀਕ।
ਅਸੀਂ ਤਾਂ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਮੀਖ ਇੱਕ ਘੜੀ ਘੜੀ 'ਚ ਹੀ ਧਿਆਇਆ, ਕਦੇ ਵਿਸਾਰਦੇ ਨਹੀਂ। ਘੜੀ ਮੀਕ ਨਾਲ ਮਿਲ ਕਰਕੇ ਮਹਾਰਾਜ ਦੇ ਨਾਲ ਚਿੱਤ ਦੀ ਬਿਰਤੀ ਨੂੰ ਜੋੜ ਕੇ ਇੱਕ ਘੜੀ ਘੜੀ ਵੀ ਭੁਲਾਇਆ ਨਹੀਂ ਹੈ।